This year many uh, different countries are participating in this event, uh, ਜਿਹਦੇ ਵਿੱਚ ਵਿਜ਼ਟਰਸ ਜਿਹੜੇ ਹੈਗੇ ਨੇ, ਅਸੀਂ ਉਹਦਾ ਟਾਰਗੇਟ ਅਚੀਵ ਕਰ ਪਾਵਾਂਗੇ ਐਂਡ ਉਹਦੇ ਲਈ ਅਸੀਂ ਪਾਰਕਿੰਗ ਵੱਲੋਂ ਕੀਤੇ ਗਏ ਨੇ। ਅ, ਇੱਕ ਪਾਈਟੈਕਸ ਇਵੈਂਟ ਸਿਰਫ ਇੱਕ ਖਰੀਦਾ ਖਰੀਦੋ ਫਰੋਖਤ ਕਰਨ ਵਾਲਾ ਇਵੈਂਟ ਹੀ। ਚਾਹੁੰਦਾ ਕਿ ਇਸ ਵਾਰ ਜਿਹੜੇ ਹੋਰ ਵੀ ਵੱਖ-ਵੱਖ ਕੰਟਰੀਜ਼ ਤੋਂ, ਅ, ਵੱਖ-ਵੱਖ ਸਟੇਟਸ ਤੋਂ ਜਿਹੜੇ ਐਗਜ਼ੀਬਿਟਰਸ ਆ ਰਹੇ ਨੇ, ਉਹ ਇੱਥੇ ਆ ਕੇ ਅੰਮ੍ਰਿਤਸਰ ਨੂੰ ਇੰਜੋਏ, ਕੰਟਰੀਜ਼ ਦੇ ਬਾਰੇ, ਵੱਖ-ਵੱਖ ਸਟੇਟਸ ਦੇ ਬਾਰੇ, ਉਹਨਾਂ ਦੇ ਹੈਂਡੀਕ੍ਰਾਫਟਸ ਦੇ ਬਾਰੇ ਉਹਨਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋਵੇ ਤੇ ਅ, ਜਿਹੜੀ ਖਰੀਦੋ ਫਰੋਖਤ ਹੈ ਉਹ ਤਾਂ ਨਾਲ ਦੀ ਨਾਲ ਚੱਲਦੀ ਹੀ ਰਹੇਗੀ। ਇਸੇ ਦੇ ਨਾਲ ਹੀ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪ ਸਭ ਦਾ ਅ, ਇੱਕ ਵਾਰ ਮੁੜ ਤੋਂ ਧੰਨਵਾਦ। ਪਾਈਟੈਕਸ ਦਾ ਸਤਾਰ੍ਹਵਾਂ ਚੈਪਟਰ ਦੀ ਜਿਹੜੀ ਆਗਾਜ਼ ਕੱਲ੍ਹ ਅਸੀਂ ਇੱਥੋਂ ਹੀ ਕਰਾਂਗੇ।
ਅੱਗੇ ਨਾਲੋਂ ਜਿਸ ਤਰ੍ਹਾਂ ਹਰ ਸਾਲ ਵੱਧਦਾ ਫੁੱਲਦਾ ਹੈ, ਸਾਨੂੰ ਹਰ ਵਾਰ ਫੀਲ ਹੁੰਦਾ ਹੈ ਕਿ ਜਗ੍ਹਾ ਦੀ ਘਾਟ ਹੈ ਔਰ ਐਤਕੀ ਅਸੀਂ ਉੱਦਮ ਕਰਕੇ ਇਹ ਜਿਹੜੀ ਜਗ੍ਹਾ ਨਵੀਂ ਦੁਬਾਰਾ ਅਸੀਂ ਉਹਨਾਂ ਨੂੰ ਰਿਕੁਐਸਟ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇੱਥੇ ਖੁੱਲ੍ਹੀ ਜਗ੍ਹਾ ਮਿਲ ਸਕੇ। ਔਰ ਮੇਰੇ ਨਾਲ ਮੇਰੇ ਕੋ ਚੇਅਰ ਕਰਨ ਗਲੋਤਰਾ ਜੀ, ਉਹ ਨਵੀਨ ਸੇਠ ਜੀ ਆਏ ਹੋਏ ਹਨ ਔਰ ਸਾਡੇ ਰੀਜਨਲ ਡਾਇਰੈਕਟਰ ਨਵੇਂ ਅ, ਭਾਰਤੀ ਸੂਦ ਮੈਡਮ ਹੈ, ਜਿਹੜੇ ਅ, ਹੁਣ ਇਸ ਸਾਲ you know responsibility. ਸੋ ਐਤਕੀ ਅਸੀਂ ਜਿਸ ਤਰ੍ਹਾਂ ਹਰ ਵਾਰ ਟੂਰਿਜ਼ਮ ਦਾ ਫੋਕਸ ਕਰਦੇ ਹਾਂ, ਕਿਉਂਕਿ ਟੂਰਿਜ਼ਮ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਅੰਮ੍ਰਿਤਸਰ ਲਈ, ਤੇ ਹੋਇਆ ਪੰਜਾਬ ਦੇ ਵੀ ਆਫੀਸਰਸ ਆਉਣਗੇ ਸਾਰੇ। ਔਰ ਉਸ ਦੇ ਨਾਲ ਅਸੀਂ ਇੱਕ ਹੋਰ ਸਬਜੈਕਟ ਐਡ ਕੀਤਾ ਹੈ ਕਿ ਅੰਮ੍ਰਿਤਸਰ ਦੇ ਉੱਤੇ ਅਪੇਡਾ ਔਰ ਹੋਰ ਸਰਕਾਰੀ ਨੁਮਾਇੰਦੇ, ਨਾਬਾਰਡ ਔਰ ਹੋਰ ਚੀਜ਼ਾਂ, ਫੂਡ ਪ੍ਰੋਸੈਸਿੰਗ ਦੀ ਗੱਲ ਕੀਤੀ ਜਾਏਗੀ। ਰਾਈਸ ਦੇ ਨਾਲ ਨਾਲ ਹੋਰ ਕਿਸ ਤਰ੍ਹਾਂ ਦੀਆਂ ਆਈਟਮਾਂ ਅਸੀਂ ਅੰਮ੍ਰਿਤਸਰ ਤੋਂ ਔਰ ਪੰਜਾਬ ਤੋਂ ਐਕਸਪੋਰਟ ਵਧਾਉਣੀ ਹੈ, ਸਪੈਸ਼ਲੀ ਲੁਧਿਆਣਾ ਤੋਂ, ਜਲੰਧਰ ਤੋਂ ਵੀ। ਧੰਨਵਾਦ ਵੀ ਕਰਾਂਗਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਜਿਹੜੀ ਹਮੇਸ਼ਾ ਸਾਨੂੰ ਸਪੋਰਟ ਕਰਦੀ ਹੈ, ਔਰ ਪੰਜਾਬ ਸਰਕਾਰ ਦਾ। ਔਰ ਇਹਦੇ 'ਚ ਮੈਂ ਦੱਸਣਾ ਚਾਹਾਂਗਾ ਕਿ ਮੇਰੇ ਨਾਲ ਕਰਨ ਜੀ ਇੱਥੇ ਬੈਠੇ ਹਨ, ਸਾਡੇ ਬਹੁਤ ਹੀ ਅਸੀਂ
ब्रीफिंग की है एंड तो मैं यही कहना चाहूँगा कि जैसे कि हमें हमेशा मीडिया की सपोर्ट मिलती रही है और पाइटेक्स एक अ, मैं कहूँगा कि पंजाब अ, का एक flagship event.
Three groups. So the actual participation is much, much higher than five fifty.
नहीं, और और ये भी बोलूँगा कि सर ने जब जैसे एंटर किए थे।
ਅ, ਸਭ ਤੋਂ ਪਹਿਲਾਂ ਤਾਂ ਮੈਂ ਪੀਐਚਡੀ ਚੈਂਬਰ ਆਫ ਕਮਰਸ ਨੂੰ ਬਹੁਤ-ਬਹੁਤ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਦੇ ਉਹਨਾਂ ਦੀ ਅ, ਹਿੰਮਤ ਸਦਕਾ ਜਿਹੜਾ ਸਤਾਰ੍ਹਵਾਂ ਚੈਪਟਰ ਪਾਈਟੈਕਸ ਦਾ ਅੰਮ੍ਰਿਤਸਰ ਸ਼- ਸ਼ਹਿਰ ਦੇ ਵਿੱਚ ਹੋਣ ਜਾ ਰਿਹਾ ਹੈ ਤੇ ਸੱਤ ਤਰੀਕ ਨੂੰ ਸਟਾਰਟ ਹੋਣਾ ਤੇ ਅ, ਗਿਆਰਾਂ ਦਸੰਬਰ ਤੱਕ ਇਹ ਜਿਹੜਾ ਇਵੈਂਟ ਚੱਲਣਾ ਤੇ ਰੋਜ਼ ਮਾਰਨਿੰਗ ਦਸ ਵਜੇ ਤੋਂ ਲੈ ਕੇ ਸ਼ਾਮ ਨੌਂ ਵਜੇ ਤੱਕ ਇਹ ਇਵੈਂਟ ਜਿਹੜਾ ਹੈ ਇੱਥੇ ਪਾਈਟੈਕਸ ਗਰਾਊਂਡ ਦੇ ਉੱਤੇ ਚਲਾਇਆ ਜਾ ਰਿਹਾ ਹੈ। ਇਹਦਾ ਇਹ ਪਾਈਟੈਕਸ ਇੰਨਾ ਫੇਮਸ ਹੋ ਚੁੱਕਿਆ ਕਿ ਗਰਾਊਂਡ ਦਾ ਨਾਮ ਵੀ ਪਾਈਟੈਕਸ ਗਰਾਊਂਡ ਦੇ ਤੌਰ ਤੇ ਜਾਣਿਆ ਜਾਣ ਲੱਗ ਗਿਆ। ਤੇ ਇਸ ਵਾਰ ਇਸ ਚੈਪਟਰ ਦੇ ਵਿੱਚ ਲਗਭਗ ਪੰਜ ਸੌ ਪੰਜਾਹ ਸਟਾਲਸ ਨੇ, ਛੇ ਤੋਂ ਲੈ ਕੇ ਸੱਤ ਕੰਟਰੀਜ਼ ਜਿਹੜੀਆਂ ਹੈਗੀਆਂ ਉਹ ਪਾਰਟੀਸਪੇਟ ਕਰ ਰਹੀਆਂ ਨੇ, ਜਿਹਦੇ ਵਿੱਚੋਂ ਪਾਕਿਸਤਾਨ, ਅਫਗਾਨਿਸਤਾਨ, Iran and Thailand, Turkey and Egypt, ਇਹ ਛੇ ਕੰਟਰੀਜ਼ ਜਿਹੜੀਆਂ ਹੈਗੀਆਂ ਪਾਰਟੀਸਪੇਟ ਕਰ ਰਹੀਆਂ ਨੇ ਤੇ ਪੰਦਰਾਂ ਤੋਂ ਸੋਲਾਂ ਸਟੇਟਸ ਦੀ ਜਿਹੜੀ ਹੈਗੀ ਹੈ ਇਸ ਵਾਰ ਸ਼ਮੂਲੀਅਤ ਇਹਦੇ ਵਿੱਚ ਹੋਏਗੀ। ਤੇ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਇਵੈਂਟ ਜਿਹੜਾ ਹੈ ਇਹਨੂੰ ਵੱਧ ਤੋਂ ਵੱਧ ਸਕਸੈਸਫੁਲ ਬਣਾਓ, ਇੱਥੇ ਆਓ। ਇੱਥੇ ਖਰੀਦੋ ਫਰੋਖਤ ਦਾ ਮੌਕਾ ਤਾਂ ਹੈ ਹੀ, ਇਸ ਦੇ ਨਾਲ ਨਾਲ ਇੱਥੇ ਆ ਕੇ ਵੱਖ-ਵੱਖ ਸਟੇਟਸ ਨੂੰ ਜਾਣਨ ਦਾ, ਉਹਨਾਂ ਦੇ ਆਰਟਿਸਟ ਉਹਨਾਂ ਦੇ ਆਰਟਿਸਨਸ ਨੂੰ ਮਿਲਣ ਦਾ, ਉਹਨਾਂ ਦੇ ਹੈਂਡੀਕਰਾਫਟਸ ਨੂੰ ਜਾਣਨ ਦਾ, ਉਹਨਾਂ ਦੀ ਕੁਜ਼ੀਨ ਨੂੰ ਜਾਣਨ ਦਾ ਇਹ ਇੱਕ ਬਹੁਤ ਅੱਛੀ ਓਪਰਚੁਨਿਟੀ ਹੈ। ਅੱਜ ਪੂਰਾ ਜਿਹੜਾ ਮੈਂ ਬੋਲੂੰਗਾ ਵਰਲਡ ਹੈ ਉਹ ਤੁਹਾਡੀ ਪਲੇਟ ਦੇ ਉੱਤੇ ਸਜ ਕੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਇਆ ਹੈ ਤੇ ਇੱਥੇ ਜ਼ਰੂਰ ਆਓ ਤੇ ਇੱਥੇ ਆ ਕੇ ਇਸ ਇਵੈਂਟ ਨੂੰ ਸਕਸੈਸਫੁਲ ਬਣਾਓ।
हाँ जी, आपको।
Dignitaries, as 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 has been told by Mister R S Sachdeva, ਇਹਨਾਂ ਨੇ ਇਨਵੀਟੇਸ਼ਨ ਸੀ ਐਮ ਸਾਹਿਬ ਨੂੰ ਭੇਜਿਆ ਗਿਆ ਹੈ ਐਂਡ ਉਹ ਉਹਨੂੰ ਕੰਸੀਡਰ ਕਰ ਰਹੇ ਨੇ, ਹੀ ਮੇ ਪ੍ਰੋਬੇਬਲੀ ਕਮ। ਇਸ ਤੋਂ ਇਲਾਵਾ ਜਿਮੀ ਸ਼ੇਰਗਿੱਲ ਜੀ ਕੱਲ੍ਹ ਆ ਰਹੇ ਨੇ ਤੇ ਜੋ ਮੈਨੂੰ ਪਤਾ ਲੱਗਿਆ ਕਿ ਚਾਰ ਕੰਟਰੀਜ਼ ਦੇ ਐਮਬੈਸਡਰਸ ਜਿਹੜੇ ਉਹ ਵੀ ਇੱਥੇ ਆ ਰਹੇ ਨੇ, ਉਹ they are coming personally. ਇਸ ਤੋਂ ਇਲਾਵਾ ਜਿਹੜੇ ਆਪਣਾ ਕਲੋਜ਼ਿੰਗ ਸੈਰੇਮਨੀ ਦੇ ਉੱਤੇ ਆਪਣੇ ਦੋ ਮਿਨਿਸਟਰਸ ਜਿਹੜੇ ਹੈਗੇ ਨੇ ਪੰਜਾਬ ਗਵਰਨਮੈਂਟ ਦੇ, they are also coming.
Punjabi singer ਕਿੰਨੇ ਆ ਰਹੇ?
Punjabi singer ਬਾਰੇ ਜੀ ਮੈਨੂੰ ਜਾਣਕਾਰੀ ਨਹੀਂ, ਉਹ ਆਰ ਐਸ ਸਚਦੇਵਾ ਸਾਹਿਬ ਬੈਟਰ ਦੱਸ ਸਕਦੇ ਨੇ।
ਸਰ, ਇੱਥੇ ਪਾਰਕਿੰਗ ਦਾ ਜਿਹੜੀ ਕਾਰ ਪਾਰਕਿੰਗ ਜਾਂ ਬਾਈਕ ਪਾਰਕਿੰਗ, ਉਹਦਾ ਕੀ ਰੇਟ ਹੋਏਗਾ? ਉਹ ਤੁਹਾਡੇ ਵੱਲੋਂ ਕੋਈ ਚਾਰਜੇਸ ਲਗਾਏ ਜਾਣਗੇ ਜਾਂ ਪ੍ਰਾਈਵੇਟ?
ਜੀ, ਕਾਰ ਪਾਰਕਿੰਗ ਦਾ ਅਸੀਂ ਹਰ ਵਾਰ ਦੀ ਤਰ੍ਹਾਂ ਜਿਹੜਾ ਰੈੱਡ ਕ੍ਰਾਸ ਨੂੰ ਜਿਹੜਾ ਜ਼ਿੰਮਾ ਦਿੰਦੇ ਹਾਂ, ਕਿਉਂਕਿ ਰੈੱਡ ਕ੍ਰਾਸ ਦੇ ਜਿਹੜੇ ਪੈਸੇ ਇਕੱਠੇ ਹੁੰਦੇ ਨੇ ਉਹ ਇੱਕ ਚੰਗੇ ਨੇਕ ਕੰਮਾਂ ਦੇ ਲਈ ਲਗਾਏ ਜਾਂਦੇ ਹਨ।
ਵੈਸੇ ਕੀ ਚਾਰਜੇਸ ਕੀ ਹੋਣਗੇ ਜੇ ਕੋਈ
ਚਾਰਜਿਸ ਜੀ I'm not sure, I think twenty rupees ਜੋ ਮੈਨੂੰ ਸੁਣਨ ਦੇ ਵਿੱਚ ਆਇਆ।
ਕਾਰ ਕਾਰ ਪਾਰਕਿੰਗ ਕਿ ਲੋਕਾਂ ਨੂੰ ਦਿੱਕਤ ਤਾਂ ਨਹੀਂ ਹੋਏਗੀ ਜਿੱਦਾਂ ਕੋਈ ਮੇਲੇ ਤੇ ਜਾਂਦੇ ਨੇ?
ਹਾਂਜੀ, ਨਹੀਂ ਜੀ, ਅਰੇਂਜਮੈਂਟਸ ਪੂਰੇ ਇਨ ਪਲੇਸ ਨੇ। ਜਿੱਥੇ ਸਾਹਮਣੇ ਵਾਲਾ ਵੱਡੀ ਪਾਰਕਿੰਗ ਵਾਸਤੇ ਇੱਕ ਪੱਕਾ ਪਲੈਟਫਾਰਮ ਹੈ, ਉੱਥੇ ਪਾਰਕਿੰਗ ਦੀ ਕੋਈ ਸਮੱਸਿਆ ਦੀ ਨਹੀਂ ਹੈਗੀ। ਇਸ ਵਾਰ ਅਸੀਂ ਇਨਹਾਂਸਡ ਕਪੈਸਿਟੀ ਨੂੰ ਕਰਦੇ ਹੋਏ ਜ਼ਿਆਦਾ ਪਾਰਕਿੰਗ ਦਾ ਪ੍ਰਬੰਧ ਕੀਤਾ ਹੋਇਆ।
ਜਿਹੜੀ ਪਾਈਟੈਕਸ ਦੇ ਅੰਦਰ ਜਿਹੜੀ ਐਂਟਰੀ ਹੋਏਗੀ, ਉਹ ਕਿੰਨੇ 'ਚ ਹੋਏਗੀ
ਫੋਰਟੀ ਰੁਪੀਸ ਦੀ ਟਿਕਟ ਜਿਹੜੀ ਹੈਗੀ ਉਹ ਆਮ ਪਬਲਿਕ ਆ ਸਕਦੀ ਹੈ ਜੀ।
ਪਰ ਪਰਸਨ ਦੀ?
ਜਿਸ ਤਰ੍ਹਾਂ ਮੈਂ ਅੱਗੇ ਦੱਸਿਆ ਕਿ ਮੇਲਾ ਵੱਡਾ ਹੋ ਰਿਹਾ, ਵੱਡਾ ਬਣ ਰਿਹਾ, ਅਸੀਂ ਐਤਕੀ ਬਹੁਤ ਹੀ ਜ਼ਿਆਦਾ ਇਲੈਬੋਰੇਟਿਵ ਫੂਡ ਕੋਰਟ ਬਣਾਇਆ, ਕਿਉਂਕਿ ਸਾਡੇ ਕੋਲ ਜਗ੍ਹਾ ਸੀਗੀ। ਅਸੀਂ ਬਹੁਤ ਵੱਡਾ ਫੂਡ ਕੋਰਟ ਇੰਤਜ਼ਾਮ ਕੀਤਾ ਔਰ ਸਾਰੇ ਤਰ੍ਹਾਂ ਦੇ ਲੋਕ ਬਾਹਰੋਂ ਵੱਖਰੀ ਸਟੇਟਾਂ ਤੋਂ ਫੂਡ ਦੇ ਕਾਊਂਟਰ ਲੈ ਕੇ ਆ ਰਹੇ ਨੇ। ਬਹੁਤ ਅੱਛੀ ਗੱਲ ਇਹ ਹੈ ਕਿ ਸਟਾਰ ਅਟਰੈਕਸ਼ਨ ਹੈ, ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ ਜਿਮੀ ਸ਼ੇਰਗਿੱਲ ਜੀ ਕੱਲ੍ਹ ਇੱਥੇ ਹੋਣਗੇ। ਉਹ ਤੁਸੀਂ ਮਤਲਬ ਬੱਚਿਆਂ ਨੂੰ, ਯੰਗਸਟਰਸ ਨੂੰ ਵੀ ਮਿਲਣਗੇ, ਵਿਜ਼ਿਟ ਕਰਨਗੇ ਤੇ ਉਹਦੇ ਨਾਲ ਇੱਕ ਹੋਰ ਸਾਡੇ ਸਾਡੇ ਹੁਲਾਰਾ ਮਿਲੇਗਾ ਸਾਡੇ ਇਵੈਂਟ ਨੂੰ।
ਅੰਬੈਸਡਰ ਚਾਰ ਕੰਟਰੀਆਂ ਦੇ ਆ ਰਹੇ ਨੇ, ਇੰਨੀਆਂ ਸਟੇਟਾਂ ਆ ਰਹੀਆਂ ਨੇ, ਪੰਜ ਛੇ ਮੰਤਰੀ ਸਾਹਿਬ ਆਉਣਗੇ। ਸੀਐਮ ਸਾਹਿਬ ਦੀ ਆਪਰੇਸ਼ਨਲ ਪ੍ਰੋਗਰਾਮ ਦੇ ਵਿੱਚ ਹੈਗਾ ਸ਼ਡਿਊਲ 'ਚ, ਉਹ ਕੱਲ੍ਹ ਆਉਣ ਦੀ ਕੋਸ਼ਿਸ਼ ਹੈ ਵੀ ਆਉਣਗੇ ਸਾਡੇ ਕੋਲ। ਸੋ ਇਹ ਗਵਰਨਮੈਂਟ ਦੇ ਨਾਲ ਹੈ ਇਵੈਂਟ ਤੇ ਗਵਰਨਮੈਂਟ ਦੀ ਜਿਹੜੀ ਸਪੋਰਟ ਹੈ, ਉਹਦੇ 'ਚ ਸਭ ਦਾ ਫਰਜ਼ ਬਣਦਾ, ਅਫਸਰ ਸਾਹਿਬਾਨ ਵੀ ਕਾਫੀ ਆ ਰਹੇ ਨੇ। ਸੋ ਮੈਂ ਸਮਝਦਾ ਵੀ ਇਹ ਦਿੱਲੀ ਦੇ ਜਿਹੜਾ I T F T show ਹੁੰਦਾ ਹੈ ਨਵੰਬਰ 'ਚ, ਉਸ ਤੋਂ ਬਾਅਦ ਇਹ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਇਵੈਂਟ ਬਣ ਚੁੱਕਾ ਹੈ ਔਰ ਇੰਨੀ ਫੁੱਟਫਾਲ ਤੇ ਕਿਤੇ ਨਹੀਂ ਹੁੰਦੀ। ਚਾਹੇ ਦਿੱਲੀ ਵਾਲੇ I T F T 'ਚ ਤੇਰਾਂ ਦਿਨ ਦਾ ਇਵੈਂਟ ਹੁੰਦਾ, ਉਹਦੇ 'ਚ ਵੀ ਨਹੀਂ ਹੁੰਦੀ ਜਿੰਨੀ ਇੱਥੇ ਇੱਕ ਦਿਨ ਦੇ ਵਿੱਚ ਹੁੰਦੀ ਹੈ। ਸੋ ਇਸ ਇਵੈਂਟ ਨੂੰ ਕਹਿ ਲਓ ਵੀ ਇੱਕ ਰੱਬ ਦੀ, ਗੁਰੂ ਦੀ ਨਗਰੀ ਦਾ ਇੱਕ ਮਿਲਿਆ ਹੋਇਆ ਆਸ਼ੀਰਵਾਦ ਮਿਲਿਆ, ਜਿਹੜਾ ਕਿ ਵੱਧਦਾ ਜਾ ਰਿਹਾ ਤੇ ਅਸੀਂ ਤੇ ਇਹਨੂੰ ਇੱਥੋਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਦੁਬਾਰਾ ਪਾਕਿਸਤਾਨ ਦਾ ਵਾਹਗਾ ਬਾਰਡਰ ਖੁੱਲ੍ਹੇ ਤੇ ਪੰਜਾਬ ਪ੍ਰਫੁੱਲਤ ਹੋਵੇ ਤੇ ਸਾਡਾ ਟ੍ਰੇਡ ਚੱਲ ਸਕੇ।
ਆਸ਼ੀਰਵਾਦ।
ਸਰ, ਪਾਕਿਸਤਾਨ ਇਸ ਵਾਰ ਵੀ ਨਹੀਂ ਆ ਰਿਹਾ
ਸਰ, ਜਿੱਦਾਂ ਕਿ ਨਸ਼
ਆਏ ਨੇ ਜੀ,
ਹੈਗਾ ਜੀ।
ਆ ਰਹੇ ਨੇ ਜੀ ਸਟਾਲਸ।
ਇਹ ਮੇਰੇ ਖਿਆਲ ਕਿੰਨੇ ਕਿੰਨੇ ਸਾਲ ਹੋ ਗਏ ਜੀ, ਕਿੰਨੇ ਸਾਲ ਬਾਅਦ ਆ ਰਿਹਾ ਜੀ?
ਤਿੰਨ ਚਾਰ ਸਟਾਲ ਨੇ ਜੀ, ਔਰ ਤਿੰਨ ਚਾਰ ਸਟਾਲ ਨੇ ਜਿਨ੍ਹਾਂ ਕੋਲ ਸਾਰਕ ਵੀਜ਼ਾ ਹੁੰਦਾ, ਉਹ ਆਏ ਨੇ।
ਠੀਕ ਹੈ ਸਰ, ਜਿੱਦਾਂ ਕਿ ਨਸ਼ਾ ਖਤਮ ਕਰਨ ਵਾਸਤੇ ਕੈਂਪ ਲਗਾਏ ਜਾਂਦੇ ਸਰਕਾਰ ਵੱਲੋਂ, ਕੈਂਪ ਕੀਤਾ ਗਿਆ, ਲਗਾਇਆ ਗਿਆ ਕਿ ਲੋਕਾਂ ਨੂੰ?
ਅਸੀਂ ਬਲੱਡ ਡੋਨੇਸ਼ਨ ਕੈਂਪ ਲਾਇਆ। ਉਹਦੇ 'ਚ ਸਾਡੀ ਉੱਦਮ ਇਹੀ ਹੈ ਕਿ ਵੀ ਅਸੀਂ ਜਿੰਨੇ ਵੀ ਲੋਕ ਨੇ ਸੋਸ਼ਲ ਸਰਵਿਸ ਨਾਲ ਕਰੀਏ, ਜਿਵੇਂ ਹੈਂਡੀਕੈਪ ਬੱਚੇ ਹੈ, ਸਪੈਸ਼ਲ ਚਿਲਡਰਨ ਹੈ, ਉਹਨਾਂ ਨੂੰ ਰਿਕੁਐਸਟ ਕੀਤੀ, ਉਹ ਆ ਰਹੇ ਨੇ। ਉਸ ਤਰ੍ਹਾਂ ਹੀ ਬਲੱਡ ਡੋਨੇਸ਼ਨ ਕੈਂਪ ਹੈ, ਉਹ ਅਸੀਂ ਦੋ ਦਿਨ ਚਲਾਵਾਂਗੇ ਤਾਂ ਕਿ ਜਿੰਨੀ ਵੀ ਇੱਥੇ ਹੋਰ ਬਲੱਡ ਪਲੇਟਲੈਟਸ ਇਕੱਠੇ ਹੋ ਸਕਦੇ ਨੇ, ਡੇਂਗੂ ਦਾ ਕੋਈ ਇਸ਼ੂ ਹੈ, ਕੋਈ ਲੋਕਾਂ ਨੂੰ ਲੋੜ ਹੈ, ਉਹ ਪੂਰੀ ਕਰ ਸਕੀਏ ਦੋ ਤਿੰਨ ਦਿਨ।
ਪਰਮਾਨੈਂਟ ਕਨਵੈਨਸ਼ਨ ਸੈਂਟਰ ਦੀ ਤੁਸੀਂ ਕਈ ਚਿਰ ਤੋਂ ਮੰਗ ਕਰ ਰਹੇ ਹੋ, ਹਾਲੇ ਤੱਕ ਉਹ ਬਣਿਆ ਨਹੀਂ। ਉਹ ਉਹ ਉਹ- ਉਹਦੀ ਕੀ ਗੱਲਬਾਤ ਹੈ? ਹੁਣ ਨਵੇਂ ਸੀਐਮ ਸਾਹਿਬ ਨਾਲ ਗੱਲ ਹੋਈ?
ਦੇਖੋ ਜੀ, ਗੱਲ ਇਹ ਹੈ ਕਿ ਯੂਨਿਟੀ ਮਾਲ ਇੱਕ ਆਇਆ ਅਪਰੂਵ ਹੋ ਕੇ ਸੈਂਟਰ ਗਵਰਨਮੈਂਟ ਨਾਲ। ਸਾਡੀ ਉਮੀਦ ਹੈ ਵੀ ਸਾਡਾ ਕੰਮ ਉੱਥੇ ਸਰਨਾ ਸ਼ੁਰੂ ਹੋ ਜਾਏਗਾ। ਅਸੀਂ ਇੱਥੇ ਕਹਿ ਕੇ ਪਵਾਇਆ ਤੇ ਹੈ ਸਾਰਾ ਕੁਝ ਵਿੱਚ, ਬਟ ਇਹ
ਟਾਈਮਿੰਗ ਟਾਈਮਿੰਗ ਕੀ ਰਹੇਗੀ ਇਹਦੀ ਰਾ- ਰਾਤ ਦੀ ਬੰਦ ਹੋਣ ਦੀ?
ਇਹਦੀ ਸਵੇਰੇ ਦਸ ਵਜੇ ਤੋਂ ਰਾਤ ਦੇ ਅੱਠ ਵਜੇ ਤੱਕ ਤੇ ਵੀਕਐਂਡ ਤੇ ਨੌਂ ਵਜੇ ਤੱਕ।
ਤੇ ਜਦੋਂ ਪਰਿਵਾਰ ਆਪਣੇ ਪਰਿਵਾਰਕ ਮੈਂਬਰਾਂ ਨਾਲ ਆਉਂਦੇ ਨੇ, ਸਿਕਿਉਰਿਟੀ ਦਾ ਪ੍ਰਬੰਧ ਕਿੰਨਾ ਕੁ?
ਪੂਰੀ ਪੂਰਾ ਲੈਬੋਰੇਟਿਵ ਇੰਤਜ਼ਾਮ ਹੈ ਜੀ, to the satisfaction of police. ਇੰਨੇ ਕੁ ਕੈਮਰੇ ਵੀ ਲਗਾਏ ਗਏ ਨੇ, ਕੰਟਰੋਲ ਰੂਮ ਦੋ ਬਣਾਏ ਗਏ ਨੇ, ਪੂਰਾ ਫਾਇਰ ਸੇਫਟੀ ਹਰ ਚੀਜ਼ ਦਾ ਧਿਆਨ ਰੱਖਿਆ ਗਿਆ ਹੈ। ਔਰ ਸਾਡੀ ਇਹੀ ਕੋਸ਼ਿਸ਼ ਹੋਏਗੀ ਕਿ ਗਵਰਨਮੈਂਟ ਨੂੰ ਜਿੰਨੀ ਅਸੀਂ as a security safety wise ਕਰ ਸਕੀਏ, ਉਹ ਅਸੀਂ ਕਰਾਈਏ ਤਾਂ ਕਿ ਇੱਥੇ ਕੋਈ ਵੀ ਸਨੈਚਿੰਗ, ਕੋਈ ਵੀ ਕਿਸੇ ਤਰ੍ਹਾਂ ਦੀ ਚੋਰੀ ਨਾ ਹੋ ਸਕੇ।
ਸਰ, ਕਿੰਨੇ ਦਿਨ ਚੱਲੇਗਾ ਇਹ?
ਪੰਜ ਦਿਨ ਚੱਲੇਗਾ, ਸੱਤ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ, ਗਿਆਰਾਂ ਤਰੀਕ ਸੋਮਵਾਰ ਲਾਸਟ ਡੇ ਹੈ।
ਠੀਕ ਹੈ।